ਕਿਉਂ ਨਾ ਸੋਚਦੇ ਹਾਂ ਅੱਜ ਰਾਜ ਕੀ ਕਰਨਾ ਵਾਪਰੇ ਅੱਜ ਇੱਥੇ ਰੌਂਗਲਾ ਏਰੀਆ 'ਚ ਇੱਕ ਮੇਜਰ ਐਕਸਚੇਂਜ ਆਫ ਫਾਇਰ ਹੋਇਆ ਹੈ ਜੀ ਮਨਜੋ ਬੀਜਪੀ ਪੰਜਾਬ ਦੀ ਪਾਲਿਸੀ ਜਿਹੜੀ ਹੈਗੀ ਆ ਜ਼ੀਰੋ ਟੋਲਰੈਂਸ ਅਗੇਨਸ ਗੈਂਗਸਟਰਸ ਉਹ ਬਿਲਕੁਲ ਸਾਨੂੰ ਕਲੀਅਰ ਆ ਤੇ ਦੋਨੇ ਸ਼ਾਪ ਸ਼ੂਟਰ ਜਿਹੜੇ ਆ ਦਵਿੰਦਰ ਬੰਬੀਹਾ ਗੈਂਗ ਨਾਲ ਸੰਬੰਧ ਰੱਖਦੇ ਸੀ ਤੇ ਦੋਨਾਂ ਦੇ ਉੱਪਰ ਕਤਲ ਇਰਾਦਾ ਕਤਲ ਦੇ ਪਹਿਲਾਂ ਵੀ سنگੀਨ ਧਰਾਵਾਂ ਦੇ ਕਈ ਮੁਕਦਮੇ ਆ ਜਿਹੜੇ ਆ ਉਹ ਦਰਜ ਨੇ ਤੇ ਇਹਨਾਂ ਦੀ ਇਨਫੋਰਮੇਸ਼ਨ ਸੀਗੀ ਸਾਡੇ ਐਸਪੀ ਡੀ ਸਾਹਿਬ ਕੋਲ ਇਨਚਾਰਜ ਸੀਆਈਏ ਕੋਲ ਜਦੋਂ ਇਹਨਾਂ ਦਾ ਪਿੱਛਾ ਕਰਦੇ ਹੋਏ ਇਹਨਾਂ ਨੂੰ ਰੋਕਨ ਦਾ ਸਰੈਂਡਰ ਕਰਨ ਦਾ ਇਸ਼ਾਰਾ ਕੀਤਾ ਗਿਆ ਤੇ ਇਹਨਾਂ ਨੇ ਪੁਲਿਸ ਪਾਰਟੀ ਦੇ ਉੱਪਰ ਤਾਬੜ ਤੋੜ ਚਾਰ ਤੋਂ ਪੰਜ ਰੌਨ ਜਿਹੜੇ ਆ ਫਾਇਰ ਕੀਤੇ ਜਾਨੋ ਮਾਰਨ ਦੀ ਨੀਅਤ ਨਾਲ ਪੁਲਿਸ ਪਾਰਟੀ ਨੇ ਬੜੀ ਬਾਧਰੀ ਦਾ ਪਰਿਚੈ ਦਿੰਦੇ ਹੋਏ ਤੇ ਇਹਨਾਂ ਨੂੰ ਜਿਹੜਾ ਅਸੀਂ ਅਰੈਸਟ ਕੀਤਾ ਐਕਸਚੇਂਜ ਆਫ ਫਾਇਰ ਤੋਂ ਬਾਅਦ ਦੋਨਾਂ ਦੀ ਲੋਅਰ ਬਾਡੀ 'ਚ ਬੁਲੇਟ ਇੰਜਰੀਜ਼ ਹੋਈਆਂ ਨੇ ਤੇ ਮੂਲਲੀ ਪੁਸ਼ਕੀ ਜਿਹੜੀ ਇਹਨਾਂ ਤੋਂ ਕੀਤੀ ਉਹਦੇ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਰਾਜਪੁਰ ਏਰੀਏ ਦੇ ਕਿਸੇ ਬਿਜ਼ਨਸਮੈਨ ਨੂੰ ਦਵਿੰਦਰ ਬੰਬੀਹਾ ਗੈਂਗ ਦੇ ਇਸ਼ਾਰੇ ਤੇ ਇਹਨਾਂ ਨੇ ਉਹ ਕੋਈ ਟਾਰਗੇਟ ਕਿਲਿੰਗ ਕਰਨੀ ਸੀ ਤੇ ਉਸ ਵੱਡੀ ਵਾਰਦਾਤ ਨੂੰ ਵੀ ਟਾਲਿਆ ਜਾ ਸਕਿਆ ਕੋਈ ਮਾਈਕਲ ਵਗੈਰਾ ਵੀ ਨੋਟ ਹਾਂਜੀ ਇਹਨਾਂ ਤੋਂ ਇੱਕ ਮੋਟਰਸਾਈਕਲ ਵੀ ਆ ਜੀ ਜਿਹੜਾ ਸਾਨੂੰ ਸ਼ਾਕਾ ਕੀ ਚੋਰੀ ਦਾ ਆ ਤੇ ਦੋ ਵੈਪਨ 30 ਸਟਾਰ ਪਿਸਟਲ 9 ਐਮ ਐਮ ਦੇ ਉਹ ਵੀ ਬਰਾਮਦ ਹੋਏ ਜੀ ਜੀ ਇੰਜਰੀਜ਼ ਅਸੀਂ ਹਸਪੀਟਲ ਜਾ ਕੇ ਚੈੱਕ ਕਰਦੇ ਹਾਂ ਜੀ ਮੈਸੇਜ ਕੀ ਜਾਂਦਾ ਸਰ ਜੀ ਮੈਸੇਜ ਇਹੀ ਆ ਜੀ ਜ਼ੀਰੋ ਟੋਲਰੈਂਸ ਹੈਗੀ ਆ ਗੈਂਗਸਟਰਸ ਤੇ ਮਾੜੇ ਇਨਸਾਨਾਂ ਕੀ ਕਿਸੇ ਪ੍ਰਕਾਰ ਦੀ ਕੋਈ ਗੁੰਜਾਇਸ਼ ਨਹੀਂ ਹੈਗੀ ਕਿ ਜੇ ਤੁਸੀਂ ਸੋਚਦੇ ਹੋ ਕਿ ਕ੍ਰਾਈਮ ਕਰਕੇ ਐਸਕੇਪ ਕਰ ਜਾਓਗੇ ਤੇ ਉਹ ਪੋਸਿਬਲ ਨਹੀਂ ਹੈਗਾ ਜੀ। ਥੈਂਕ ਯੂ ਨਾ ਸੋਚਦੇ। ਹਾਂ ਸਰ ਜੀ ਕੀ ਘਟਨਾ ਵਾਪਰੀ ਅੱਜ ਇੱਥੇ ਰੌਂਗਲਾ ਏਰੀਆ ਚ ਇੱਕ ਮੇਜਰ ਐਕਸਚੇਂਜ ਆਫ ਫਾਇਰ ਹੋਇਆ ਹੈ ਜੀ। ਮਾਨ ਜੋ ਡੀਜੀਪੀ ਪੰਜਾਬ ਦੀ ਪਾਲਸੀ ਜਿਹੜੀ ਹੈਗੀ ਆ ਜ਼ੀਰੋ ਟੋਲਰੈਂਸ ਅਗੇਂਸਟ ਗੈਂਗਸਟਰਸ ਉਹ ਬਿਲਕੁਲ ਸਾਨੂੰ ਕਲੀਅਰ ਆ ਤੇ ਦੋਨੇ ਸ਼ਾਪ ਸ਼ੂਟਰ ਜਿਹੜੇ ਆ ਦਵਿੰਦਰ ਬੰਬੀਹਾ ਗੈਂਗ ਨਾਲ ਸੰਬੰਧ ਰੱਖਦੇ ਸੀ ਤੇ ਦੋਨਾਂ ਦੇ ਉੱਪਰ ਕਤਲ ਇਰਾਦਾ ਕਤਲ ਦੇ ਪਹਿਲਾਂ ਵੀ سنگੀਨ ਧਾਵਾਂ ਦੇ ਕਈ ਮੁਕਦਮੇ ਜਿਹੜੇ ਆ ਉਹ ਦਰਜ ਤੇ ਇਹਨਾਂ ਦੀ ਇਨਫੋਰਮੇਸ਼ਨ ਸੀਗੀ ਸਾਡੇ SPD ਸਾਹਿਬ ਕੋਲ انچارسی ایئے ਕੋਲ ਜਦੋਂ ਇਹਨਾਂ ਦਾ ਪਿੱਛਾ ਕਰਦੇ ਹੋਏ ਇਹਨਾਂ ਨੂੰ ਰੋਕਨ ਦਾ ਸਰੈਂਡਰ ਕਰਨ ਦਾ ਇਸ਼ਾਰਾ ਕੀਤਾ ਗਿਆ ਤੇ ਇਹਨਾਂ ਨੇ پولیس پارٹی ਦੇ ਉੱਪਰ ਤਾਬੜ ਤੋੜ ਚਾਰ ਤੋਂ ਪੰਜ ਗੋਣ ਜਿਹੜੇ ਆ ਫਾਇਰ ਕੀਤੇ ਜਾਨੋ ਮਾਰਨ ਦੀ ਨੀਅਤ ਨਾਲ پولیس پارٹی ਨੇ ਬੜੀ ਬਾਧਰੀ ਦਾ ਪਰਿਚੈ ਦਿੰਦੇ ਹੋਏ ਤੇ ਇਹਨਾਂ ਨੂੰ ਜਿਹੜਾ ਅਸੀਂ ਅਰੈਸਟ ਕੀਤਾ ਐਕਸਚੇਂਜ ਆਫ ਫਾਇਰ ਤੋਂ ਬਾਅਦ ਦੋਨਾਂ ਦੀ ਲੋਅਰ ਬਾਡੀ 'ਚ ਬੁਲੇਟ ਇੰਜਰੀਜ਼ ਹੋਈਆਂ ਨੇ ਤੇ ਮੂਰਲੀ ਪੁਸ਼ਕੀ ਜਿਹੜੀ ਇਹਨਾਂ ਤੋਂ ਕੀਤੀ ਉਹਦੇ ਚ ਇਹ ਗੱਲ ਸਾਹਮਣੇ ਆਈ ਹੈ ਕਿ ਰਾਜਪੁਰ ਏਰੀਏ ਦੇ ਕਿਸੇ ਬਿਜ਼ਨਸਮੈਨ ਨੂੰ ਦਵਿੰਦਰ ਬੰਬੀਹਾ ਗੈਂਗ ਦੇ ਇਸ਼ਾਰੇ ਤੇ ਇਹਨਾਂ ਨੇ ਉਹ ਕੋਈ ਟਾਰਗੇਟ ਕਿਲਿੰਗ ਕਰਨੀ ਸੀ ਤੇ ਉਸ ਵੱਡੀ ਵਾਰਦਾਤ ਨੂੰ ਵੀ ਟਾਲਿਆ ਜਾ ਸਕਿਆ ਕੋਈ ਵਾਈਕਲ ਵਗੈਰਾ ਵੀ ਨਾ ਹਾਂਜੀ ਇਹਨਾਂ ਤੋਂ ਇੱਕ ਮੋਟਰਸਾਈਕਲ ਵੀ ਆ ਜੀ ਜਿਹੜਾ ਸਾਨੂੰ ਸ਼ੱਕਾ ਕੀ ਚੋਰੀ ਦਾ ਆ ਤੇ ਦੋ ਵੈਪਨ 30 ਸਟਾਰ ਪਿਸਟਲ 9 ਐਮ ਐਮ ਦੇ ਉਹ ਵੀ ਬਰਾਮਦ ਹੋਏ ਇੰਜਰੀਜ਼ ਕਿੰਨੀਆਂ ਹੋਈਆਂ ਇੰਜਰੀਜ਼ ਅਸੀਂ ਹਸਪੀਟਲ ਜਾ ਕੇ ਚੈੱਕ ਕਰਾਂਗੇ ਈ ਮੈਸੇਜ ਕੀ ਜਾਂਦਾ ਸਰ ਜੀ ਮੈਸੇਜ ਇਹੀ ਹੈ ਜੀ ਜ਼ੀਰੋ ਟੋਲਰੈਂਸ ਹੈਗੀ ਹੈ ਗੈਂਗਸਟਰਸ ਤੇ ਮਾੜੇ ਇਨਸਾਨ ਕੀ ਕਿਸੇ ਪ੍ਰਕਾਰ ਦੀ ਕੋਈ ਗੁੰਜਾਇਸ਼ ਨਹੀਂ ਹੈਗੀ ਕਿ ਜੇ ਤੁਸੀਂ ਸੋਚਦੇ ਹੋ ਕਿ ਕ੍ਰਾਈਮ ਕਰਕੇ ਐਸਕੇਪ ਕਰ ਜਾਓਗੇ ਤੇ ਉਹ ਪੋਸਿਬਲ ਨਹੀਂ ਹੈਗਾ ਜੀ ਥੈਂਕ ਯੂ